ਸਤਿ ਸ਼੍ਰੀ ਅਕਾਲ ਜੀ। ਆਪ ਜੀ ਦੀ ਕਚਹਿਰੀ ਵਿੱਚ ਇੱਕ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ। ਪਹਿਲਾਂ ਸਮਿਆਂ ਦੇ ਵਿੱਚ ਜਦੋਂ ਬੱਚੇ ਸਕੂਲ ਤੋਂ ਆਉਂਦੇ ਸੀ, ਕੰਮ ਕੁੰਮ ਕਰ ਲੈਂਦੇ ਸਕੂਲ ਦਾ, ਉਹ ਤੋਂ ਬਾਅਦ ਫਿਰ ਸ਼ਾਮ ਨੂੰ ਉਹਨਾਂ ਨੇ ਗਲੀਆਂ ਵਿੱਚ ਖੇਡਣਾ ਹੁੰਦਾ ਸੀ। ਇਹ ਲੁਕਣ ਮੀਚੀ, ਛੂਹਣ ਛੜੀਕਾ, ਬਾਂਦਰ ਕਿੱਲਾ, ਅੰਨ੍ਹਾ ਝੋਟਾ ਅਤੇ ਬਾਂਟੇ ਖੇਡਦੇ ਹੁੰਦੇ ਸੀ ਛੋਟੇ ਹੁੰਦੇ। ਅਤੇ ਹੁਣ ਉਹ ਚੀਜ਼ਾਂ ਹੁਣ ਬਹੁਤ ਘੱਟ ਹੋ ਗਈਆਂ ਨੇ, ਉਹ ਚੀਜ਼ਾਂ ਹੁਣ ਅਲੋਪ ਹੋ ਰਹੀਆਂ ਨੇ ਦਿਨ ਬ ਦਿਨ, ਕਿਉਂਕਿ ਹੁਣ ਆਪਣੇ ਕੋਲ ਅੱਜ ਕੱਲ੍ਹ ਬੱਚਿਆਂ ਕੋਲ ਮੋਬਾਇਲ ਫੋਨ ਆ ਗਏ ਨੇ, ਸਮਾਰਟ ਫੋਨ ਆ ਗਏ ਨੇ। ਉਹਦੇ ਤਕਰੀਬਨ ਜਿਹੜੀ ਇਹ ਖੇਡਾਂ ਹੁੰਦੀਆਂ ਸੀ ਪਹਿਲਾਂ, ਇਹ ਇਹ ਹੁਣ ਦਿਖਣ ਨੂੰ ਰਹੀਆਂ ਨਹੀਂ ਹੈਗੀਆਂ, ਬਹੁਤ ਘੱਟ ਹੋ ਗਈਆਂ ਨੇ ਖੇਡਾਂ। ਇਹ ਕਿਉਂ ਹੋ ਗਈਆਂ ਨੇ? ਇਹਦੇ ਕਾਰਨ ਆਪਾਂ ਇਹ ਆਪਣੇ ਜਿਹੜੇ ਫੋਨ ਨੇ, ਆਪਾਂ ਫੋਨਾਂ ਦਾ ਜ਼ਿਆਦਾ ਆਪਾਂ ਯੂਜ਼ ਕਰਦੇ ਹਾਂ। ਅਤੇ ਹੁਣ ਤਾਂ ਆਪਾਂ ਨੂੰ ਕਿਤੇ ਕਿਤੇ ਆਪਣੀ ਖੇਡਾਂ ਮਿਲਦੀਆਂ ਨੇ ਇਹ ਦੇਖਣ ਨੂੰ। ਪਿੰਡਾਂ ਵਿੱਚ ਨਹੀਂ ਤਾਂ ਗਲੀਆਂ ਵਿੱਚ ਰੌਣਕ ਹੁੰਦੀ ਹੈ ਰਹਿੰਦੀ ਸੀ ਪਹਿਲਾਂ ਤਾਂ ਗਲੀਆਂ 'ਚ ਬੱਚਿਆਂ ਨਾਲ ਬੱਚੇ ਇੱਥੇ ਘੁੰਮਦੇ ਫਿਰਦੇ ਹੁੰਦੇ ਸੀ, ਕਿਉਂਕਿ ਛੂਹਣ ਛੜੀਕਾ ਖੇਡਦੇ ਹੁੰਦੇ ਸੀ, ਪੱਥਰ ਕਿੱਲਾ ਖੇਡਦੇ ਹੁੰਦੇ ਸੀ, ਬਾਂਦਰ ਕਿੱਲਾ ਹੋ ਗਿਆ ਹੁੰਦਾ ਸੀ ਅਤੇ ਹੋਰ ਕਈ ਚੀਜ਼ਾਂ ਜਿਹੜੀਆਂ ਹੁੰਦੀਆਂ ਸੀ ਖੇਡਣ ਵਾਲੀਆਂ, ਉਹ ਆਪਾਂ ਖੇਡਦੇ ਹੁੰਦੇ ਸੀ। ਅਤੇ ਹੁਣ ਉਹ ਚੀਜ਼ਾਂ ਵੀ ਹੁਣ ਅਲੋਪ ਹੋ ਗਈਆਂ ਨੇ ਜੀ। ਅਤੇ ਹੁਣ ਬੱਚੇ ਅੱਜ ਕੱਲ੍ਹ ਘੱਟ ਹੀ ਖੇਡਦੇ ਨੇ, ਕਿਉਂਕਿ ਹੁਣ ਤਾਂ ਜਿਹੜਾ ਆਹ ਹੁਣ ਜ਼ਮਾਨਾ ਆ ਗਿਆ, ਇਹ ਵੀ ਜ਼ਮਾਨਾ ਹੁਣ ਥੋੜ੍ਹਾ ਗਲਤ ਹੋ ਰਿਹਾ ਹੈ ਜ਼ਮਾਨਾ। ਅਤੇ ਪਹਿਲਾਂ ਜ਼ਮਾਨਾ ਸੀ ਬਹੁਤ ਵਧੀਆ ਸੀ ਅਤੇ ਹੁਣ ਤਾਂ ਇਹ ਜਮ ਹੁਣ ਅੱਜ ਤਾਂ ਆਪਾਂ ਦੇਖੀਏ, ਅੱਜ ਦਾ ਜਿਹੜਾ ਯੁੱਗ ਦੇਖੀਏ ਤਾਂ ਇਹ ਜਿਹੜੀ ਚੀਜ਼ਾਂ ਆਪਾਂ ਨੂੰ ਨਹੀਂ ਮਿਲਦੀਆਂ ਹੈਗੀਆਂ, ਇਹ ਬਹੁਤ ਘੱਟ ਹੀ ਆਪਣੇ ਮਿਲਦੀਆਂ ਨੇ ਕਿਤੇ ਕਿਤੇ। ਸੋ ਇਹ ਚੀਜ਼ਾਂ ਨੂੰ ਆਪਾਂ ਬਰਕਰਾਰ ਰੱਖੀਏ, ਇਹ ਚੀਜ਼ਾਂ ਨੂੰ ਆਪਾਂ ਫਿਰ ਆਪਾਂ ਸ਼ੁਰੂ ਕਰੀਏ। ਆਪਾਂ ਬੱਚਾ ਜਿਹੜਾ ਬੱਚੇ ਨੇ ਆਪਾਂ ਹੁਣ ਬੱਚੇ ਨੂੰ ਆਪਾਂ ਫੋਨ ਫੜਾ ਦਿੰਦੇ ਆਪਾਂ, ਜਿਵੇਂ ਬੱਚਾ ਜਿੱਦ ਜਿੱਦ ਕਰਦਾ ਵਾ ਬਾਹਰ ਜਾਣ ਨੂੰ, ਉਹਨੂੰ ਆਪਾਂ ਫੋਨ ਦੇ ਵੀ ਚੱਕ ਫੋਨ ਖੇਡ, ਉਹ ਗੇਮਾਂ ਖੇਡੀ ਜਾਂਦਾ ਹੁੰਦਾ, ਕਿਉਂਕਿ ਉਹਨਾਂ ਦੇ ਹੁਣ ਜਿਹੜਾ ਵਿਕਾਸ ਆ ਉੱਥੇ ਉਹਨਾਂ ਦਾ ਵਿਕਾਸ ਰੁਕ ਜਾਂਦਾ ਫੋਨ ਤੋਂ ਉਹਨਾਂ ਦਾ, ਕਿਉਂਕਿ ਫੋਨ ਤੋਂ ਆਪਣਾ ਜਿਹੜੀ ਉਹਨਾਂ ਦੀ ਆਹ ਜਿਹੜੀ ਜ਼ਿੰਦਗੀ ਹੁੰਦੀ ਆ ਪੰਜ ਛ ਪੰਜ ਜਾਂ ਦੋ ਤਿੰਨ ਸਾਲ ਦੀ ਹੁੰਦੀ ਆ ਜਿਹੜੀ, ਇਹ ਉਹਨਾਂ ਦੀ ਜਿਹੜੀ ਨਿਗ੍ਹਾ ਹੁੰਦੀ ਆ, ਉਹ ਨਿਗ੍ਹਾ ਬੜੀ ਉਹਨਾਂ ਦੀ ਲੱਗਦੀ ਹੁੰਦੀ ਹੈ ਉਮਰ ਦੇ ਵਿੱਚ। ਤਾਂ ਹੀ ਬੱਚਿਆਂ ਦੇ ਆਪਾਂ ਦੇਖਦੇ ਹੁੰਦੇ ਬੱਚਿਆਂ ਦੇ ਛੋਟੇ ਆਪਣੇ ਜਿਹੜੇ ਬੱਚੇ ਹੁੰਦੇ ਨੇ ਨੌ ਦਸ ਸਾਲ ਦੇ, ਉਹਨਾਂ ਦੀ ਐਨਕਾਂ ਲੱਗ ਜਾਂਦੀਆਂ ਨੇ। ਫਿਰ ਉਹਨਾਂ ਨੂੰ ਬੜੇ ਹੋਣ 'ਤੇ ਪ੍ਰੋਬਲਮ ਉਹਨਾਂ ਨੂੰ ਕ੍ਰੀਏਟ ਕਰਨੀ ਪੈਂਦੀ ਹੈ ਹੋਰ ਉਹਨਾਂ ਨੂੰ ਫਿਰ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਬੱਚਿਆਂ ਨੂੰ ਜਿਹੜੇ ਨੂੰ ਬਾਹਰ ਭੇਜਿਆ ਕਰੋ ਖੇਡਣ ਵਾਸਤੇ, ਤਾਂ ਉਹ ਵਧਣ ਫੁੱਲਣ ਸਕਣ, ਉਹਨਾਂ ਦਾ ਮਾਨਸਿਕ ਵਿਕਾਸ ਹੋ ਸਕੇ ਅਤੇ ਜਿਹੜਾ ਖੂਨ ਦਾ ਬਲੱਡ ਪ੍ਰੈਸ਼ਰ ਆ ਉਹ ਵੀ ਵਧੀਆ ਉਹਨਾਂ ਦਾ ਹੋ ਸਕੇ। ਅਤੇ ਆਪਾਂ ਹੁਣ ਇਹ ਕੀ ਕਰਦੇ, ਆਪਾਂ ਬੱਚਿਆਂ ਨੂੰ ਫੋਨ ਫੜਾ ਦਿੰਦੇ ਹੁੰਦੇ ਹਾਂ ਅਤੇ ਬੱਚੇ ਬਸ ਫੋਨ ਲੱਗੀ ਜਾਂਦੇ ਨੇ। ਅਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਬੱਚਿਆਂ ਨੂੰ ਬਾਹਰ ਭੇਜਿਆ ਕਰੋ ਖੇਡਣ ਵਾਸਤੇ ਗਰਾਊਂਡ ਵਿੱਚ, ਜਾਂ ਇੱਥੇ ਬਾਅਦ 'ਚੋਂ ਪੜ੍ਹ ਪੁੜ੍ਹ ਕੇ ਇੱਥੇ ਵਿੱਚ ਨੂੰ ਬਾਹਰ ਭੇਜਿਆ ਕਰੋ। ਆਪਾਂ ਘਰ ਦੇ ਵਿੱਚ ਆਪਾਂ ਕੈਦ ਰੱਖਦੇ ਹਾਂ, ਉਵੇਂ ਉਹਨਾਂ ਦੀ ਜਿਹੜੀ ਹੁੰਦੀ ਆ ਹੈਬਿਟ ਉਹ ਬਣੀ ਜਾਂਦੀ ਹੁੰਦੀ ਆ।
ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਬੱਚਿਆਂ ਦਾ ਜਿਹੜਾ ਫੋਨ ਆ, ਇਹ ਆਪਾਂ ਘੱਟ ਕਰੀਏ, ਇਹਨੂੰ ਇੱਕ ਆਪਾਂ ਲਿਮਟ ਵਿੱਚ ਲੈ ਕੇ ਆਈਏ। ਅਤੇ ਜੇ ਜੇ ਆਪਾਂ ਇਹਨੂੰ ਜ਼ਿਆਦਾ ਯੂਜ਼ ਕਰਦੇ ਹਾਂ ਤਾਂ ਇਹਦੇ ਵਰਗਾ ਦੁਸ਼ਮਣ ਕੋਈ ਵੀ ਨਹੀਂ ਹੈਗਾ। ਅਤੇ ਇਹਨੂੰ ਆਪਾਂ ਇੱਕ ਲਿਮਟ ਵਿੱਚ ਰੱਖੀਏ। ਹਾਂ, ਆਪਾਂ ਦਿਲ ਭਰ ਪੰਦਰਾਂ ਵੀਹ ਮਿੰਟ ਆਪਾਂ ਚੱਲ ਦੇਖ ਲਿਆ, ਚਲੋ ਦੇਖ ਲਿਆ, ਅਤੇ ਆਪਾਂ ਵੱਧ ਤੋਂ ਵੱਧ ਆਪਾਂ ਖੇਡਿਆ ਕਰੀਏ, ਫਿਜ਼ੀਕਲ ਆਪਾਂ ਐਕਟੀਵਿਟੀ ਕਰਿਆ ਕਰੀਏ। ਸੋ ਮੇਰੀ ਵੀਡੀਓ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਅਤੇ ਮਿਲਦੇ ਆ ਜੀ ਆਪਾਂ ਅਗਲੇ ਬਲੌਗ ਵਿੱਚ। ਠੀਕ ਹੈ ਜੀ, ਧੰਨਵਾਦ।